ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੰਗੇ ਲੱਗੇ ਹਾਂ ਜੀ ਕੱਚੇ ਅੰਬ ਦਾ ਅਚਾਰ ਬਣਾਉਣ। ਇਹ ਮੇਰੇ ਕੋਲ ਦੇਸੀ ਅੰਬ ਹੈ ਜੀ, ਤੇ ਆਪਾਂ ਨੇ ਧੋ ਲਏ, ਸਵਾਰ ਕੇ ਕੱਟ ਲਏ, ਤੇ ਹੁਣ ਆਪਾਂ ਇਹ ਜਿਹੜੇ ਵਾਈਟ ਵਾਲੀਆਂ ਗਿੱਟਕਾਂ ਨੇ ਉਹ ਸਾਰੀਆਂ ਕੱਢ ਦਾਂਗੇ ਚੰਗੀ ਤਰ੍ਹਾਂ, ਇਹਨਾਂ ਨੂੰ ਸਾਫ਼ ਕਰਕੇ ਫਿਰ ਬਣਾਵਾਂਗੇ ਅਚਾਰ। ਇਹ ਮਸਾ ਚਾਕੂ ਨਾਲੇ ਸਾਰੇ ਸਾਫ਼ ਹੋ ਜਾਣਗੇ, ਫਿਰ ਆਪਾਂ ਅਚਾਰ ਬਣਾਵਾਂਗੇ ਜੀ, ਦੱਸਾਂਗੇ ਤੁਹਾਨੂੰ। ਹੁਣ ਆਪਾਂ ਨੇ ਅਚਾਰ ਵਾਸਤੇ ਜਿਹੜੇ ਅੰਬ ਲਏ ਆ ਜੀ, ਉਹ ਸਾਰੇ ਆਪਾਂ ਨੇ ਸਾਫ਼ ਕਰ ਲਏ, ਵਿੱਚੋਂ ਗਿਟਕਾਂ ਕੱਢ ਲਈਆਂ, ਸਾਫ਼ ਕਰ ਲਏ ਚੰਗੀ ਤਰ੍ਹਾਂ। ਤੇ ਆਪਾਂ ਨੇ ਧੁੱਪ ਨਹੀਂ ਲਵਾਈ ਜੀ, ਕਿਉਂਕਿ ਮੇਰੇ ਅੰਬ ਜਿਹੜੇ ਆ ਉਹ ਦੇਸੀ ਆ, ਪਹਿਲਾਂ ਹੀ ਪੀਲੇ ਪਣ 'ਤੇ ਆ। ਜੇ ਆਪਾਂ ਧੁੱਪ ਲਵਾਵਾਂਗੇ ਇਹ ਹੋਰ ਜ਼ਿਆਦਾ ਪੱਕ ਜਾਂਦੇ ਆ, ਇਸ ਕਰਕੇ ਆਪਾਂ ਧੁੱਪ ਨਹੀਂ ਲਵਾਵਾਂਗੇ। ਬਹੁਤ ਵਧੀਆ ਅਚਾਰ ਬਣੇਗਾ ਬਿਨਾਂ ਧੁੱਪ ਲਵਾਏ ਤੋਂ ਵੀ। ਤੇ ਇਸ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ ਉਹ ਹੈਗੇ ਨੇ ਜੀ ਸਾਰੇ ਮਸਾਲੇ: ਕਾਲੀ ਮਿਰਚ, ਮੇਥੇ, ਲਾਲ ਮਿਰਚ, ਹਲਦੀ, ਸੌਂਫ, ਕਲੌਂਜੀ। ਤੇ ਆਪਾਂ ਹੁਣ ਇਸ ਵਿੱਚ ਰਾਈ ਵੀ ਐਡ ਕਰਾਂਗੇ ਥੋੜ੍ਹੀ ਜਿਹੀ, ਦੋ ਚਮਚ ਮੈਂ ਰਾਈ ਲਈ ਹੈ। ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਕਾਲੀ ਮਿਰਚ, ਕਲੌਂਜੀ, ਸੌਂਫ, ਮੇਥੇ ਪੱਚੀ ਪੱਚੀ ਗ੍ਰਾਮ ਨੇ, ਤੇ ਹਲਦੀ ਆ ਜੀ ਇੱਕ ਕੜਛੀ, ਤੇ ਦੋ ਚਮਚ ਲਾਲ ਮਿਰਚ, ਤੇ ਇੱਕ ਕੌਲੀ ਆਪਾਂ ਨੇ ਲਈ ਆ ਜੀ ਨਮਕ ਦੀ, ਮਤਲਬ ਕਿ ਆਪਣੇ ਕੋਲ ਕਿੱਲੋ ਅਚਾਰ ਹੈ ਜੀ, ਪਾਈਆ ਜਿੰਨਾ ਨਮਕ। ਇਸ ਵਿੱਚ ਆਪਾਂ ਦੋ ਚੀਜ਼ਾਂ ਐਡ ਕਰਾਂਗੇ, ਆਪਾਂ ਕਾਲੇ ਚਣੇ ਪਾਵਾਂਗੇ ਨਾਲ, ਤੇ ਸਾਬਤ ਸੁੱਕੀ ਲਾਲ ਮਿਰਚ ਐਡ ਕਰਾਂਗੇ, ਤੇ ਨਾਲੇ ਪਾਵਾਂਗੇ ਜੀ ਹਿੰਗ ਥੋੜ੍ਹੀ ਜਿਹੀ। ਅਚਾਰ ਬਣਾਉਣ ਦੇ ਬਹੁਤ ਤਰੀਕੇ ਨੇ ਜੀ, ਚਾਰ ਪੰਜ ਤਰੀਕੇ ਨੇ। ਮੈਂ ਦੋ ਤਰੀਕਿਆਂ ਨਾਲ ਪਿਛ ਪਹਿਲਾਂ ਪੁਰਾਣਾ ਅਚਾਰ ਜਿਹੜਾ ਬਣਾਇਆ ਹੋਇਆ ਏ, ਤੇ ਹੁਣ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ। ਕਾਲੀ ਮਿਰਚ ਤੇ ਰਾਈ ਇਹ ਆਪਾਂ ਪੀਸ ਕੇ ਪਾਵਾਂਗੇ, ਤੇ ਸੌਂਫ ਵੀ ਆਪਾਂ ਅੱਧੀ ਪੀਸ ਲਾਂਗੇ, ਅੱਧੀ ਸਾਬਤ ਛੱਡਾਂਗੇ। ਪੂਰੀ ਤਰ੍ਹਾਂ ਨਾਲ ਪਾਊਡਰ ਨਹੀਂ ਬਣਾਉਣਾ, ਦਰੜ ਦਰੜ ਫਰਜੀ ਕਰਨੀ ਆ ਜੀ ਬਸ। ਹਾਂਜੀ, ਵੀਡੀਓ ਵੇਖਦੇ ਵੇਖਦੇ ਪੰਜ ਜਣਿਆਂ ਨੂੰ ਕਰ ਦਿਓ ਜੀ ਅੱਗੇ ਵੀਡੀਓ ਸ਼ੇਅਰ, ਤੇ ਸਕਰੀਨਸ਼ਾਟ ਖਿੱਚ ਕੇ ਸਾਨੂੰ ਭੇਜ ਦਿਓ ਜੀ। ਵੀਡੀਓ ਦੇ ਐਂਡ ਵਿੱਚ ਤੁਹਾਨੂੰ WhatsApp number ਮਿਲੇਗਾ, ਤੇ ਪੰਜ ਮੈਂਬਰਾਂ ਨੂੰ ਸਰਪ੍ਰਾਈਜ਼ ਗਿਫਟ ਮਿਲੇਗਾ ਜੀ ਸਾਡੇ ਵੱਲੋਂ। ਜਿਹੜੇ ਸਕਰੀਨ 'ਤੇ ਪੰਜ ਸਾਨੂੰ ਸਕਰੀਨਸ਼ਾਟ ਸ਼ੋਅ ਹੋਣਗੇ, ਉਹਨਾਂ ਪੰਜ ਮੈਂਬਰਾਂ ਨੂੰ ਸਰਪ੍ਰਾਈਜ਼ ਗਿਫਟ ਮਿਲੇਗਾ ਜੀ। ਵੀਡੀਓ ਸੈਂਡ ਕਰਕੇ ਆਪਣਾ ਗਿਫਟ ਪ੍ਰਾਪਤ ਕਰੋ ਜੀ। ਲਓ ਜੀ, ਆਪਾਂ ਹੁਣ ਅਚਾਰ ਬਣਾਉਣਾ ਕਰਦੇ ਹਾਂ ਜੀ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਦੇ ਭਾਂਡੇ ਜਿਹੜੇ ਆ ਸੁੱਕੇ ਸਾਫ਼ ਹੋਣੇ ਚਾਹੀਦੇ ਆ, ਬਿਲਕੁਲ ਹੱਥ ਵੀ ਆਪਣੇ ਸੁੱਕੇ ਸਾਫ਼ ਚਾਹੀਦੇ ਆ। ਤੇ ਚਲੋ ਜੀ, ਲੈ ਕੇ ਵਾਹਿਗੁਰੂ ਦਾ ਨਾਂ ਸ਼ੁਰੂ ਕਰੀਏ। ਸਤਿਨਾਮ ਵਾਹਿਗੁਰੂ। ਸਭ ਤੋਂ ਪਹਿਲਾਂ ਜੀ ਲੂਣ ਪਾਇਆ, ਸੌਂਫ ਜਿਹੜੀ ਸਾਬਤ ਹੈ ਉਹ ਪਾ ਲੈਣੀ ਆ। ਅਤੇ ਜਿਹੜੇ ਆਪਾਂ ਨੇ ਤਿੰਨੋਂ ਮਸਾਲੇ ਦਰੜ ਜਿਹੇ ਕੀਤੇ ਆ ਉਹ ਪਾ ਲਏ। ਕਲੌਂਜੀ, ਲਾਲ ਮਿਰਚ, ਮੇਥੇ, ਹਲਦੀ। ਅਤੇ ਹੁਣ ਪਾਵਾਂਗੇ ਜੀ ਸਾਬਤ ਮਿਰਚਾਂ। ਇਹ ਆਪਸ਼ਨਲ ਹੈ ਜੀ, ਜੇ ਤੁਸੀਂ ਪਾ ਵਧੀਆ ਲੱਗਦੀਆਂ ਪਾਓ, ਨਹੀਂ ਵਧੀਆ ਲੱਗਦੀਆਂ ਨਾ ਪਾਓ। ਮੈਂ ਪਿਛਲੇ ਸਾਲ ਅਚਾਰ ਵਿੱਚ ਪਾਈਆਂ ਸੀ, ਪਿਛਲੇ ਤੋਂ ਪਿਛਲੇ ਸਾਲ ਦਾ ਅਚਾਰ ਹੈ ਮੇਰੇ ਕੋਲ। ਇਹ ਦੋਨੋਂ ਆਈਟਮਾਂ ਮੈਂ ਉਸ ਅਚਾਰ ਵਿੱਚ ਪਾਈਆਂ ਸੀ। ਅਸੀਂ ਅਚਾਰ ਦੇ ਵਿੱਚੋਂ ਕੱਢ ਕੱਢ ਕੇ ਖਾਧੀਆਂ ਦੋਨੋਂ ਆਈਟਮਾਂ। ਬਹੁਤ ਟੇਸਟੀ ਬਣਿਆ ਇਹ ਅਚਾਰ, ਇਸ ਕਰਕੇ ਮੈਂ ਦੁਬਾਰੇ ਰਿਪੀਟ ਕਰ ਰਹੀ ਹਾਂ। ਅਤੇ ਆਪਾਂ ਹੱਥ, ਜੇ ਆਪਾਂ ਨੂੰ ਵਹਿਮ ਹੈ ਜੀ ਵੀ ਆਪਣੇ ਹੱਥ ਦਾ ਅਚਾਰ ਨਹੀਂ ਰਹਿੰਦਾ, ਅਤੇ ਹੱਥ ਲਗਾਉਣ ਦੀ ਜ਼ਰੂਰਤ ਵੀ ਨਹੀਂ ਹੈ, ਅਤੇ ਇੱਦਾਂ ਕੜਛੀਆਂ ਨਾਲ ਸਾਰਾ ਮਿਕਸ ਕਰ ਲਓ। ਅਤੇ ਹੁਣ ਪਾਵਾਂਗੇ ਜੀ ਆਪਾਂ ਤੇਲ। ਤੇਲ ਵੀ ਇਸ ਵਾਰੀ ਆਪਾਂ ਕੱਚਾ ਹੀ ਪਾਵਾਂਗੇ, ਕਿਉਂਕਿ ਪੁਰਾਣੇ ਸਮਿਆਂ ਵਿੱਚ ਵੀ ਕੱਚਾ ਹੀ ਤੇਲ ਪਾਇਆ ਜਾਂਦਾ ਸੀ। ਇਹ ਹੁਣ ਥੋੜ੍ਹਾ ਜਿਹਾ ਕੁ ਹੋ ਗਿਆ ਵੀ ਆਪਾਂ ਕਾੜ ਕੇ ਤੇਲ ਪਾਓ। ਆਪਾਂ ਤੇਲ ਵਿੱਚ ਡੁਬੋ ਕੇ ਨਹੀਂ ਰੱਖਣਾ ਅਚਾਰ ਨੂੰ, ਥੋੜ੍ਹਾ ਹੀ ਤੇਲ ਪਾਵਾਂਗੇ। ਤੁਹਾਨੂੰ ਮੈਂ ਪੁਰਾਣੇ ਅਚਾਰ ਦਿਖਾਵਾਂਗੀ ਕਿੰਨੇ ਸੋਹਣੇ ਪਏ ਆ ਮੇਰੇ ਕੋਲ। ਦੋ ਹਜ਼ਾਰ ਬਾਈ ਦੇ ਅਚਾਰ ਪਏ ਆ ਮੇਰੇ ਕੋਲ, ਦੋ ਸਾਲ ਹੋ ਗਏ। ਇਹ ਕਈ ਤਰੀਕਿਆਂ ਨਾਲ ਬਣਦਾ ਹੈ ਜੀ, ਜਿਵੇਂ ਕਈ ਹੁਣ ਇੱਕ ਕਈ ਹੁੰਦਾ ਹੈ ਵੀ ਤੇਲ ਵਿੱਚ ਡੁਬੋਣਾ ਚਾਹੀਦਾ ਹੈ ਜੀ, ਫਿਰ ਠੀਕ ਰਹਿੰਦਾ ਹੈ ਅਚਾਰ। ਉਹ ਵੀ ਹੈਗਾ ਮੇਰੇ ਕੋਲ, ਮੇਰੇ ਕੋਲ ਉਹ ਵੀ ਵਧੀਆ ਪਿਆ ਹੈ। ਜਿਹੜੇ ਵਿੱਚ ਮੈਂ ਘੱਟ ਤੇਲ ਪਾਇਆ ਹੋਇਆ ਹੈ ਉਹ ਵੀ ਹੈਗਾ ਹੈ ਮੇਰੇ ਕੋਲ, ਉਹ ਵੀ ਬਹੁਤ ਸੋਹਣਾ ਪਿਆ ਹੈ। ਸਿਰਫ ਇਹ ਸਫਾਈ ਨਾਲ ਹੀ ਠੀਕ ਰਹਿੰਦਾ ਹੈ ਬਸ। ਇੱਕ ਲੂਣ ਥੋੜ੍ਹਾ, ਲੂਣ ਜ਼ਿਆਦਾ ਹੋਵੇ ਬਸ, ਲੂਣ ਨੇ ਜਿਹੜਾ ਛਿਲਕਾ ਗਾਲਣਾ ਹੈ ਅਚਾਰ ਦਾ, ਪਕਾਉਣਾ ਹੈ ਅੰਬ ਦਾ। ਹੁਣ ਆਪਾਂ ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ। ਅਤੇ ਹਿੰਗ ਰਹਿ ਗਈ ਸੀ ਜੀ, ਹਿੰਗ ਵੀ ਪਾਵਾਂਗੇ ਆਪਾਂ, ਇੱਕ ਚਮਚ ਜਿੰਨੀ ਪਾਵਾਂਗੇ ਜੀ ਆਪਾਂ ਹਿੰਗ। ਇਹਦੇ ਨਾਲ ਫਲੇਵਰ ਵੀ ਵਧੀਆ ਆਉਂਦਾ ਏ, ਵਧੀਆ ਲੱਗਦੇ ਜੀ, ਬਹੁਤ ਸੋਹਣਾ ਫਲੇਵਰ ਬਣਦਾ ਇਹਦੇ ਨਾਲ। ਲਓ ਜੀ, ਅਚਾਰ ਆਪਾਂ ਨੇ ਸਾਰਾ ਮਿਕਸ ਕਰ ਲਿਆ, ਸਾਰੇ ਮਸਾਲੇ ਰਲਾ ਲਏ ਅਤੇ ਹੁਣ ਆਪਾਂ ਇਹਨੂੰ ਭਾਂਡੇ 'ਚ ਪਾਵਾਂਗੇ ਜੀ। ਇੱਕ ਜ਼ਰੂਰੀ ਗੱਲ ਹੈ ਜੀ ਵੀ ਤੁਹਾਡੇ ਵਾਸਤੇ, ਅਤੇ ਜਦੋਂ ਅਚਾਰ ਆਪਾਂ ਹੁਣ ਪਾਉਣਾ ਏ ਤਾਂ ਭਾਂਡਾ ਕੱਚ ਦਾ ਹੋਣਾ ਚਾਹੀਦਾ ਹੈ ਜੀ। ਅਤੇ ਅਚਾਰ ਜਦੋਂ ਪੱਕ ਜਾਂਦਾ ਏ ਉਦੋਂ ਭਾਵੇਂ ਤੁਸੀਂ ਪਲਾਸਟਿਕ ਦੇ ਭਾਂਡੇ ਵਿੱਚ ਕੱਢ ਲਓ, ਪਰ ਬਣਾਉਣ ਟਾਈਮ ਆਪਾਂ ਨੇ ਕੱਚ ਦੇ ਭਾਂਡੇ ਵਿੱਚ ਇਹਨੂੰ ਪਾਉਣਾ ਏ, ਤਾਂ ਕਿ ਉਹਦੇ ਵਿੱਚ ਵਧੀਆ ਅਚਾਰ ਬਣਦਾ ਏ, ਕੋਈ ਫੰਗਸ ਲੱਗਣ ਦਾ ਡਰ ਨਹੀਂ ਹੁੰਦਾ।
ਤੇ ਆਹ ਦੇਖੋ ਜੀ, ਮੇਰੇ ਕੋਲ ਦੋ ਸਾਲ ਪੁਰਾਣਾ ਅਚਾਰ ਹੈ। ਇਹ ਘੱਟ ਤੇਲ ਵਾਲਾ ਹੀ ਹੈ। ਦੇਖੋ, ਬਹੁਤ ਸੋਹਣਾ ਫਰੈਸ਼ ਪਿਆ ਹੈ ਅਜੇ ਵੀ। ਤੇ ਇਹ ਮੈਂ ਬਿਨਾਂ ਇਹ ਗੁਠਲੀ ਕੱਢ ਕੇ ਬਣਾਇਆ ਹੋਇਆ ਹੈ, ਤਾਂ ਬਰੀਕ ਫਾੜੀਆਂ ਨੇ। ਇੱਦਾਂ ਹੀ ਮੈਂ ਮਿਰਚ ਪਾਈ, ਮਿਰਚਾਂ ਪਾਈਆਂ ਹੋਈਆਂ ਸੀ, ਨਾਲ ਛੋਲੇ ਵੀ ਪਾਏ ਹੋਏ ਸੀ, ਮੁੱਕ ਗਏ। ਤੇ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਇੱਦਾਂ ਬਣਾਓ, ਬਹੁਤ ਵਧੀਆ ਅਚਾਰ ਬਣਦਾ ਹੈ। ਬੇਫਿਕਰ ਹੋ ਕੇ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾਓ, ਕਦੇ ਖਰਾਬ ਨਹੀਂ ਹੋਏਗਾ। ਕੋਈ ਧੁੱਪ ਨਹੀਂ ਲਵਾਉਣੀ ਜੀ ਇਹਨੂੰ, ਬਸ ਅੰਦਰ ਪਿਆ ਰਹਿਣ ਦਿਓ। ਇੱਕ ਵਾਰੀ ਦੋ ਤਿੰਨ ਦਿਨ ਦਿਨ ਵਿੱਚ ਦੋ ਵਾਰੀ ਇਹਨੂੰ ਹਿਲਾ ਦੇਣਾ ਹੈ ਬਸ ਭਾਂਡੇ ਨੂੰ ਜ਼ਰੂਰ। ਇਹ ਆਪਾਂ ਨੇ ਪੁਰਾਣੇ ਅਚਾਰ ਵਾਲਾ ਹੀ ਵਰਤਮਾਨ ਲੈ ਆਏ ਜੀ। ਤੇ ਪੁਰਾਣਾ ਅਚਾਰ ਜਿਹੜਾ ਇਹ ਹੁਣ ਆਪਾਂ ਨੇ ਪਲਾਸਟਿਕ ਵਿੱਚ ਕੱਢ ਲਿਆ, ਪਲਾਸਟਿਕ ਦੇ ਡੱਬੇ ਵਿੱਚ। ਹੁਣ ਇਹਨੂੰ ਕੋਈ ਡਰ ਨਹੀਂ ਹੈਗਾ ਕਿਉਂਕਿ ਇਹ ਪੱਕ ਚੁੱਕਿਆ। ਜੇ ਆਪਾਂ ਪਹਿਲਾਂ ਹੀ ਪਲਾਸਟਿਕ ਦੇ ਭਾਂਡੇ ਵਿੱਚ ਪਾ ਲਓ, ਫਿਰ ਜਿਹੜੀ ਪਲਾਸਟਿਕ ਦੀ ਸਮੈਲ ਹੈ ਅਚਾਰ ਵਿੱਚ ਜ਼ਰੂਰ ਆਉਂਦੀ ਹੈ। ਤੇ ਇਸ ਕਰਕੇ ਬਣਾਉਣ ਟਾਈਮ ਅਚਾਰ ਕੱਚ ਦੇ ਭਾਂਡੇ ਵਿੱਚ ਰੱਖਣਾ ਜ਼ਰੂਰੀ ਹੈ। ਤੇ ਇਹਨੂੰ ਹੁਣ ਤੁਸੀਂ ਸਾਫ਼ ਸੁਥਰਾ ਹੋਣਾ ਚਾਹੀਦਾ ਜੀ, ਸਾਫ਼ ਭਾਂਡਾ। ਇਹ ਮੈਂ ਹੁਣ ਅਚਾਰ ਵਾਲਾ ਹੀ ਹੈ ਜੀ, ਇਹਦੇ ਵਿੱਚ ਅਚਾਰ ਪਾ ਦਾਂਗੀ, ਕਿਉਂਕਿ ਜੇ ਇਹਨੂੰ ਮੈਂ ਧੋਣ ਲੱਗ ਪਈ ਤਾਂ ਦੋ ਦੋ ਘੰਟੇ ਇਹ ਸੁੱਕੇਗਾ ਨਹੀਂ। ਅਚਾਰ ਵਾਲਾ ਹੀ ਹੈ, ਕੁਛ ਵੀ ਨਹੀਂ ਹੁੰਦਾ ਇਹਨੂੰ। ਹੁਣ ਆਪਾਂ ਇਹਨੂੰ ਸਾਰੇ ਅਚਾਰ ਨੂੰ ਭਾਂਡੇ 'ਚ ਪਾ ਕੇ ਢੱਕਣ ਕਰ ਦਾਂਗੇ ਜੀ ਬੰਦ। ਬਸ ਦੋ ਤਿੰਨ ਕੁ ਗੱਲਾਂ ਦਾ ਖਿਆਲ ਰੱਖਿਆ ਕਰੋ ਜਦੋਂ ਆਪਾਂ ਅਚਾਰ ਬਣਾਉਂਦੇ ਹਾਂ, ਆਪਣੇ ਭਾਂਡੇ ਸਾਫ਼ ਹੋਣੇ ਚਾਹੀਦੇ ਆ, ਆਪਣੇ ਹੱਥ ਸਾਫ਼ ਹੋਣੇ ਚਾਹੀਦੇ ਆ। ਅੱਜ ਕੱਲ੍ਹ ਪਸੀਨਾ ਬਹੁਤ ਆਉਂਦਾ ਏ, ਆਪਣਾ ਥੋੜ੍ਹਾ ਜਿਹਾ ਪਸੀਨੇ ਤੋਂ ਬਚ ਕੇ ਹਵਾ ਥੋੜ੍ਹਾ ਜਿਹਾ ਪੱਖਾ ਚਲਾ ਕੇ ਮਸਾਲੇ ਰਲਾ ਲਓ, ਤਾਂ ਕਿ ਜਿਹੜਾ ਪਸੀਨਾ ਏ ਵਿੱਚ ਨਾ ਮਾੜਾ ਮੋਟਾ ਵੀ ਕੁਛ ਵੀ ਨਾ ਡਿੱਗੇ ਵਿੱਚ। ਕਦੇ ਵੀ ਅਚਾਰ ਖਰਾਬ ਨਹੀਂ ਹੁੰਦਾ। ਕੋਈ ਇਹਨੂੰ ਧੁੱਪ ਨਹੀਂ ਲਵਾਉਣੀ ਜੀ ਮੈਂ, ਬਸ ਅੰਦਰ ਪਿਆ ਰਹੇਗਾ। ਤੇ ਦੋ ਤਿੰਨ ਦਿਨਾਂ ਬਾਅਦ ਚੱਕ ਕੇ ਢੱਕਣ ਲਾ ਕੇ ਐਂ ਇੱਦਾਂ ਇਹਨੂੰ ਹਿਲਾ ਦਿਓ ਬਸ, ਤੇ ਚਾਹੇ ਕੜਛੀ ਨਾਲ ਹਿਲਾ ਦਿਓ। ਦਿਨ ਵਿੱਚ ਸ਼ਾਮ ਨੂੰ ਵੀ ਸਵੇਰੇ ਵੀ ਦੋ ਵਾਰੀ ਹਿਲਾ ਦਿਆ ਕਰੋ। ਹਿਲਾਉਣ ਦਾ ਮਤਲਬ ਇਹ ਹੈ ਕਿ ਸਾਰੇ ਮਸਾਲੇ ਜਿਹੜੇ ਆ ਸਾਰੀਆਂ ਫਾੜੀਆਂ ਨੂੰ ਲੱਗੇ ਰਹਿਣ। ਲਓ ਜੀ, ਅਚਾਰ ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਹੁਣ ਆਪਾਂ ਇਹਦੇ ਵਿੱਚ ਥੋ ਇੱਕ ਕੜਛੀ ਜਿੰਨਾ ਤੇਲ ਹੋਰ ਪਾ ਦਾਂਗੇ ਉੱਪਰੋਂ, ਤਾਂ ਕਿ ਜਿਹੜਾ ਅਚਾਰ ਦਾ ਮਸਾਲਾ ਹੈ ਸਾਰੀਆਂ ਫਾੜੀਆਂ ਨੂੰ, ਸਾਰੇ ਅਚਾਰ ਨੂੰ ਲੱਗ ਜਾਵੇ। ਬਸ ਇਹ ਖੁਸ਼ਕ ਜਿਹਾ ਹੀ ਰੱਖਣਾ ਹੈ ਆਪਾਂ ਨੇ, ਬਿਲਕੁਲ ਤਰ ਨਹੀਂ ਕਰਨਾ। ਤੇ ਹੁਣ ਆਪਾਂ ਨੇ ਇਹਨੂੰ ਢੱਕਣ ਕਰ ਦੇਣਾ ਹੈ ਜੀ ਬੰਦ। ਤੇ ਹੁਣ ਬਸ ਦਿਨ ਵਿੱਚ ਦੋ ਵਾਰੀ ਇਹਨੂੰ ਇਸ ਤਰ੍ਹਾਂ ਹਿਲਾਉਣਾ ਹੈ ਬਸ, ਹੋਰ ਇਹਨੂੰ ਕੁਛ ਨਹੀਂ ਕਰਨਾ। ਕਈ ਜੇ ਤੁਸੀਂ ਧੁੱਪ ਲਵਾਉਣੀ ਚਾਹੁੰਦੇ ਆ ਤਾਂ ਢੱਕਣ ਬੰਦ ਨਹੀਂ ਕਰਨਾ ਜੀ, ਉੱਪਰ ਮਲਮਲ ਦਾ ਕੱਪੜਾ ਦੇ ਬੰਨ੍ਹ ਦੇਣਾ ਹੈ, ਤਾਂ ਕਿ ਢੱਕਣ ਨੂੰ ਜਿਹੜਾ ਧੁੱਪ ਦਾ ਪਾਣੀ, ਧੁੱਪ ਵਿੱਚ ਢੱਕਣ ਨੂੰ ਇੱਥੇ ਇੱਥੇ ਪਾਣੀ ਆ ਜਾਂਦਾ ਏ, ਉਹ ਫਿਰ ਬੂੰਦ ਜਿਹੜੀ ਆ ਵਿੱਚ ਨਿਚੜੇਗੀ। ਇਸ ਕਰਕੇ ਬਹੁਤ ਸਾਵਧਾਨੀਆਂ ਰੱਖਣੀਆਂ ਪੈਂਦੀਆਂ ਏ। ਬਿਹਤਰ ਹੈ ਜੀ ਅੰਦਰੇ ਰੱਖੋ। ਲਓ ਜੀ, ਅੰਬ ਦਾ ਅਚਾਰ ਆਪਣਾ ਬਣ ਗਿਆ। ਇੰਨੀ ਕੁ ਵੀਡੀਓ ਸੀ ਜੀ।
ਤੁਹਾਨੂੰ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਜੀ ਤੇ ਲਾਈਕ ਵੀ ਕਰਿਓ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।